ਜਸਪਾਲ ਸਿੰਘ ਜੀ ਗਰੇਵਾਲ ਸਾਹਿਬ 22 ਨੰਬਰ ward ਦੇ ਕੈਂਡੀਡੇਟ ਪਹੁੰਚ ਚੁੱਕੇ ਆ, ਜੀ ਆਇਆਂ ਆਖਦੇ ਆ। ਸਾਡੇ
ਜਸਪਾਲ ਸਿੰਘ ਗਰੇਵਾਲ ਜਿਹੜਾ ਕੱਲੇ ਕੱਲੇ ਬੱਚੇ ਨੂੰ, ਕੱਲੇ ਕੱਲੇ ਘਰ ਨੂੰ ਜਾਂਦਾ ਹੈ, ਜੋ ਵੋਟਾਂ ਦੇ ਵਿੱਚ ਤੁਹਾਡੇ ਕੋਲ ਆਏ ਹੈ, ਹਾਜ਼ਰ ਹੋਏ ਹੈ। ਮੈਂ ਇਹੀ ਬੇਨਤੀ ਕਰਾਂਗਾ, ਜੋ 21 ਤਰੀਕ ਆਪਣੀਆਂ ਵੋਟਾਂ ਇੱਕ ਇੱਕ ਵੋਟ ਪਾ ਕੇ ਇਹਨਾਂ ਨੂੰ ਕਾਮਯਾਬ ਕਰਕੇ ਜਲਦੀ ਤੋਂ ਜਲਦੀ ਆਪਾਂ ਮੇਅਰ ਬਣਾਈਏ ਆਪਣੇ ਇਲਾਕੇ ਦਾ ਤੇ ਆਪਣੇ ਇਲਾਕੇ ਦੇ ਕੰਮ ਸੁਧਾਰੀਏ। ਸਾਡਾ
ਜ਼ੋਰਾਵਰ ਸਿੰਘ ਜੀ ਮੁੰਡੀਆਂ, ਜ਼ੋਰਾਵਰ ਸਿੰਘ ਜੀ ਮੁੰਡੀਆਂ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਜਿੰਦਾਬਾਦ। ਇੰਦਰਪਾਲ ਸਿੰਘ ਗਰੇਵਾਲ।
ਜਿੰਦਾਬਾਦ। ਇੰਦਰਪਾਲ ਸਿੰਘ ਜੀ ਗਰੇਵਾਲ, ਇੰਦਰਪਾਲ ਸਿੰਘ ਗਰੇਵਾਲ।
ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਤੋਂ ਜ਼ਿਆਦਾ ਪੱਤਰਕਾਰ ਵੀਰਾਂ ਤੋਂ ਰਿਪੋਰਟ ਹੁੰਦੀ ਹੈ। ਉਹ ਇਕੱਠ ਦੇਖ ਕੇ ਦੱਸ ਦਿੰਦੇ ਆ ਵੀ ਕਿਹੜੇ ਬੰਦੇ ਨੇ ਕਿੰਨੀ ਲੀਡ ਨਾਲ ਜਿੱਤਣਾ। ਉਹ ਹੁਣ ਤੁਸੀਂ ਦੇਖ ਹੀ ਰਹੇ ਹੋ, ਜਿੱਥੇ ਵੀ ਸਾਡੇ ਵੀਰ ਦੀ ਮੀਟਿੰਗ ਹੁੰਦੀ ਹੈ, 700-800 ਤੋਂ ਲੈ ਕੇ 1000 ਬੰਦਾ ਹੁੰਦਾ। ਇੱਥੋਂ ਤੱਕ ਵੀ 300-400 ਕੁਰਸੀ ਲਵਾਈ ਹੋਈ ਹੈ, ਫਿਰ ਵੀ ਓਨੇ ਲੋਕ ਖੜੇ ਆ। ਉਹ ਤੁਸੀਂ ਦੇਖ ਹੀ ਰਹੇ ਹੋ ਆਮ ਆਦਮੀ ਪਾਰਟੀ ਦਾ ਜ਼ੋਰ, ਸਾਡੇ ਵੀਰ ਦੀ ਲੋਕਾਂ ਨਾਲ ਬਣਾਈ ਹੋਈ ਉਹ ਪਿਆਰ। ਕਦੇ ਵੀ ਸਾਡੇ ਵੀਰ ਜੀ ਨੇ ਕੋਈ ਵੀ ਦਫ਼ਤਰ ਆ ਜੇ, ਕਦੇ ਵੀ ਉਹਨੂੰ ਖਾਲੀ ਹੱਥ ਨਹੀਂ ਭੇਜਿਆ। ਜਿਹੜੀ ਵੀ ਕੋਈ ਲੋੜ ਹੈ, ਜਿੱਦਾਂ ਦੀ ਵੀ ਲੋੜ ਹੈ, ਉਹਦੀ ਪੂਰੀ ਕੀਤੀ ਹੈ। ਉਹ ਲੋਕ ਪਿਆਰ ਦੇ ਰਹੇ ਆ। ਬਹੁਤ ਵੱਡੀ ਲੀਡ ਨਾਲ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ 95 ਚੋਂ 95 ਸੀਟਾਂ ਲੈ ਕੇ ਆਪਣਾ ਮੇਅਰ ਬਣਾਵਾਂਗੇ। ਇੱਕ ਵੱਖਰਾ ਇਤਿਹਾਸ ਲਿਖਿਆ ਜਾਊਗਾ, ਜਿਵੇਂ ਕਿ ਪਹਿਲਾਂ 22 ਦੇ ਵਿੱਚ ਇੱਕ ਵੱਖਰਾ ਇਤਿਹਾਸ ਲਿਖਿਆ ਗਿਆ ਸੀ, ਇੰਨੀਆਂ ਸੀਟਾਂ ਨਹੀਂ ਸੀ ਕਦੀ ਆਈਆਂ। ਉਵੇਂ ਹੀ ਇਹ ਕਾਰਪੋਰੇਸ਼ਨ ਦੇ ਇਲੈਕਸ਼ਨਾਂ 'ਚ ਵੀ ਇੱਕ ਵੱਖਰਾ ਇਤਿਹਾਸ ਲਿਖਿਆ ਜਾਊਗਾ।
ਕੀ ਲੱਗਦਾ ਦਿਨ ਜਿਹੜਾ ਪ੍ਰਚਾਰ ਦਾ ਬਾਕੀ ਆ, ਕਿਸ ਤਰ੍ਹਾਂ ਦੀ ਚੋਣ ਮੁਹਿੰਮ ਆ ਜੀ ਹੁਣ ਸਿੱਖਾਂ ਦੀ?
ਬਹੁਤ ਵਧੀਆ ਚੱਲ ਰਿਹਾ, ਬਹੁਤ ਵਧੀਆ। ਸੰਗਤਾਂ ਨੂੰ ਅਪੀਲ ਕਰਦਾ ਵੀ ਇਸੇ ਤਰ੍ਹਾਂ ਸਹਿਯੋਗ ਦਿਓ ਤੇ 21 ਤਰੀਕ ਨੂੰ ਵੱਧ ਤੋਂ ਵੱਧ ਲੀਡ ਨਾਲ ਲੁਧਿਆਣੇ ਚੋਂ ਜਿਤਾਓ।
ਕੱਲ ਸ਼ਾਮ ਨੂੰ 7:30।
ਕਿਹਦੇ ਲੋਕ ਕੀ ਕਹਿੰਦੇ ਆ, ਕਿਸ ਤਰ੍ਹਾਂ ਦਾ ਸਮਰਥਨ ਦੇ ਰਹੇ ਆ?
ਜੀ, ਸਮਰਥਨ ਜਿਹੜਾ ਵਾ ਬਹੁਤ ਹੀ ਬਹੁਤ ਵਧੀਆ ਮਿਲ ਰਿਹਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਸਪਾਲ ਸਿੰਘ ਜੀ ਮੇਰੇ ਭਰਾ ਜਿੱਤ ਤਾਂ ਚੁੱਕੇ ਨੇ, ਜਿਹੜੀ ਇਹਨਾਂ ਦੀ ਲੀਡ ਆ ਉਹੀ ਵਧਾਉਣੀ ਇੱਕ ਬਾਕੀ ਆ। ਉਹ ਲੀਡ ਕਿੰਨੀ ਅਸੀਂ ਵਧਾਉਣੀ ਆ, ਸਾਡਾ ਉਹ ਤੇ ਜ਼ੋਰ ਲੱਗਿਆ ਹੋਇਆ। ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਵੱਡੇ ਮਾਰਜਨ ਦੇ ਨਾਲ ਅਸੀਂ ਜਦੋਂ ਰਿਜ਼ਲਟ ਆਊਗਾ 8, 8:30 ਦੇ ਕਰੀਬ, ਉਦੋਂ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਲੱਗੂਗਾ। ਲੁਧਿਆਣੇ ਵਿੱਚ ward ਨੰਬਰ 22 ਦੀ ਸੀਟ ਜਸਪਾਲ ਸਿੰਘ ਗਰੇਵਾਲ ਜੀ ਸਭ ਤੋਂ ਵੱਧ ਵੋਟਾਂ ਦੇ ਨਾਲ ਜਿੱਤ ਕੇ ਪਹਿਲਾ ਸਰਟੀਫਿਕੇਟ ਐਸਡੀਐਮ ਦਫ਼ਤਰ ਤੋਂ ਇਹੀ ਲੈ ਕੇ ਆਉਣਗੇ। ਮੈਂ ਆਸ਼ਵਾਸਨ ਦਵਾਉਣਾ ਤੇ ਧੰਨਵਾਦ ਕਰਦਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਹਨੇਵਾਲ ਦੇ ਵਿੱਚ ਪੰਜ ਵਾਰਡਾਂ ਤੋਂ ਜਿਹੜੇ ਵੀ ਸਰਕਾਰ ਨੇ ਬੰਦੇ ਖਿਲਾਰੇ ਆ, ਪੰਜੇ ਵਾਰਡ ਅਸੀਂ ਜਿੱਤ ਕੇ ਹਰਦੀਪ ਸਿੰਘ ਦੀ ਝੋਲੀ ਦੇ ਵਿੱਚ ਪਾਣੇ ਆ। ਵਾਅਦਾ ਕੀਤਾ। ਸਾਡੇ ਨਾਲ 22 ਨੰਬਰ, 23 ਨੰਬਰ ਦੇ ਵਿੱਚ ਕੌਂਸਲਰ, ਤਿੰਨ ਵਾਰੀ ਕੌਂਸਲਰ ਜਿੱਤੇ ਹੋਏ ਸਰਜੀਤ ਰਾਏ ਜੀ, ਉਹ ਵੀ ਸਾਡੇ ਵਿੱਚ ਆ ਗਏ ਨੇ, ਉਹ ਪੂਰਾ ਸਾਥ ਦੇ ਰਹੇ ਨੇ। ਇੰਦਰ ਮੋਹਨ ਜੀ, ਜਿਹੜੇ 50 ਸਾਲ ਤੋਂ ਨਾਲ ਚੱਲਦੇ ਸੀ ਬੀਜੇਪੀ ਦੇ, ਉਹਨਾਂ ਨੂੰ ਵੀ ਕੱਲ੍ਹ ਸ਼ਾਮਲ ਕਰ ਲਿਆ ਹੈ। ਹੋਰ ਵੀ ਬੜੇ ਜਿਹੜੇ ਭਗਤ ਹੈਗੇ, ਉਹ ਸਾਰੇ ਸਾਡੇ ਨਾਲ ਆ ਰਹੇ ਨੇ, ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ। 22 ਨੰਬਰ ਵਾਰਡ ਦੀ ਸੀਟ ਨੂੰ ਸਭ ਤੋਂ ਉੱਪਰ ਲੈ ਕੇ ਜਾਵਾਂਗੇ ਪੰਜੇ ਵਾਰਡਾਂ ਦੇ ਵਿੱਚੋਂ, ਇਹ ਲਿਖ ਕੇ ਦੇ ਦਿੰਦੇ ਹਾਂ।
ਲੱਗਦਾ ਦੱਬ ਕੇ ਚੱਲੇਗਾ ਝਾੜੂ ਇਸ ਵਾਰ?
ਮੈਂ ਕਿਹਾ ਬਿਲਕੁਲ ਬਿਲਕੁਲ, ਘਰ ਘਰ ਝਾੜੂ ਚੱਲੇਗਾ ਪੂਰਾ, ਫੱਟੀ ਸਾਫ਼ ਕਰਾਂਗੇ, ਜ਼ਮਾਨਤਾਂ ਜ਼ਬਤ ਕਰਾਵਾਂਗੇ। 4 ਨੰਬਰ, ਹਾਂਜੀ,
4 ਨੰਬਰ ਬਟਨ।
4 number button.
Button number 4, ward number 22।
ਮੇਅਰ ਦੀ ਸੀਟ ਪੱਕੀ।
ਉਹ ਬਾਬਾ ਜੀ ਦੀ ਬਾਹਰ ਕਿਰਪਾ ਹੋਣੀ ਹੈ, ਸਾਨੂੰ ਵਿਸ਼ਵਾਸ ਹੈ ਹੋ ਹੀ ਜਾਣੀ ਪੱਕੀ। ਆਹ ਦਰਬਾਰ ਦੇ ਮੂਹਰੇ ਖੜੇ, ਆਪੇ ਕਰ ਦੇਣੀ ਉਹਨੇ ਪੱਕੀ।
ਵਾਹ ਜੀ।